ਜਿਹੜੇ ਅਜੇ ਨਿਗੁਰੇ ਪਨ ਦੀ ਜੂਠ ਨਹੀਂ ਲਾਈ, ਹਜੇ ਨਿਗੁਰੇ ਤੁਰੇ ਫਿਰਦੇ ਆ, ਉਲਝੇ ਫਿਰਦੇ ਆ, ਉਹਨਾਂ ਨੂੰ ਚਾਹੀਦਾ ਨਾਮ ਕੇ ਜਹਾਜ਼ੇ ਚੜ੍ਹ ਕੇ, ਗੁਰੂ ਦੇ ਬੇੜੇ ਚੜ੍ਹ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਇਸ ਅੰਮ੍ਰਿਤ ਨੂੰ ਬੜੇ ਬੜੇ ਰਿਖੀ ਮੁਨੀ ਜਨ, ਸ਼ਾਹ ਸਿਕੰਦਰ ਫਾਲੇ ਆਪ ਹਜਾਤ ਨੂੰ, ਅਵ ਹਜਾਤ ਅੰਮ੍ਰਿਤ ਨੂੰ ਮੰਨੇ। ਫਿਰਦਾ ਵਿੱਚ ਪਹਾੜਾਂ ਦਿਨ ਤੇ ਰਾਤ ਨੂੰ, ਕਦੇ ਨ ਪੀਤੋ ਆਪਣੇ ਦਸਤ ਭਰ, ਕੌਣ ਸਾਹਿਬ ਨੂੰ ਆਖੇ ਵਜੀਦਾ ਇੰਜ ਨਾ ਇੰਜ ਕਰ। ਯੂਨਾਨ ਦਾ ਬਾਦਸ਼ਾਹ ਸਿਕੰਦਰ ਤਲਾਸ਼ ਕਰਦਾ ਅੰਮ੍ਰਿਤ ਦੀ, ਪਹੁੰਚ ਵੀ ਗਿਆ ਅੰਮ੍ਰਿਤ ਕੁੰਡ ਪਾਸ, ਭਰ ਲਿਆ ਚੂਲਾ। ਜਦੋਂ ਲੱਗਿਆ ਪੀਣ, ਆਵਾਜ਼ ਆਈ, ਵੇਖੀ ਸਿਕੰਦਰਾ ਭੁੱਲ ਨਾ ਕਰੀਂ, ਇਹ ਗਲਤੀ ਨਾ ਕਰ ਬੈਠੀ, ਮੇਰੇ ਸਰੀਰ ਦੀ ਦੁਰਦਸ਼ਾ ਵੇਖ। ਪੰਛੀ ਉੱਡਣ ਵਾਲਾ ਜਿਹਨੂੰ ਗਿਲਜ ਆਪਾਂ ਇੱਲ ਕਹਿੰਦੇ, ਮੇਰੇ ਪਰ ਝੜੇ ਪਏ ਐ, ਖੰਭ ਝੜੇ ਪਏ ਐ, ਪਾਕ ਵਗਦੀ ਏ, ਮੈਂ ਤਾਂ ਇੱਕੋ ਹੀ ਚੁੰਝ ਭਰੀ ਸੀ, ਮੇਰੀ ਹਾਲਤ ਹੋ ਗਈ, ਤੂੰ ਤੇ ਚੁਲਾ ਭਰੀ ਖੜਾ। ਬਸ ਉੱਥੇ ਹੀ ਮਨ ਡੋਲ ਗਿਆ, ਹੋਠਾਂ ਤੇ ਗਿਆ ਅੰਮ੍ਰਿਤ, ਮਾੜੇ ਕਰਮ ਪੀ ਨਾ ਸਕਿਆ। ਜੇ ਅੰਮ੍ਰਿਤ ਛਕ ਲੈਂਦਾ ਅਮਰ ਹੋ ਜਾਣਾ ਸੀ, ਅਟਲ ਪਦਵੀ ਨੂੰ ਪ੍ਰਾਪਤ ਕਰ ਜਾਣਾ ਸੀ। ਮਾੜੇ ਭਾਗਾਂ ਵਾਲੇ, ਸੁੱਤੇ ਕਰਮਾਂ ਵਾਲੇ, ਭਾਵੇਂ ਕੋਲੇ ਗੁਰੂ ਨਾਨਕ ਦਾ ਘਰ ਹੈ, ਗੁਰਦੁਆਰੇ ਦੀ ਕੰਧ ਨਾਲ ਕੰਧ ਘਰ ਲੱਗਦਾ, ਉੱਠ ਕੇ ਆ ਕੇ ਮੱਥਾ ਨਹੀਂ ਟੇਕ ਸਕਦਾ। ਤੂੰ ਤਰਬਰ ਹਉ ਪੰਖੀ ਆਹੇ, ਮੰਦ ਭਾਗੀ ਤੇਰੇ ਦਰਸ਼ਨ ਨਾ।